ਹਾਂਜੀ, ਅੱਜ ਤੁਹਾਨੂੰ ਲੈਨ ਦਾ ਵਛੇਰਾ ਦਿਖਾਉਣੇ ਆ। ਕੰਨ ਕੁੰਨ ਬਹੁਤ ਜ਼ਿਆਦਾ ਚੰਗਾ, ਕੁੰਡੀ ਵਾਲਾ ਕੰਨ ਆ ਤੇ ਕੱਦ ਕਰਨ ਵਾਲਾ ਵਛੇਰਾ। ਮਾਂ ਮੱਝੂਕੇ ਦੀ ਆ, ਪਿਓ ਦੇਵਲੀ ਲੈਨ ਦਾ। ਸਾਰੀ ਡਿਟੇਲ ਦਿੰਦੇ ਆ ਕਿਹੜੇ ਘੋੜੇ ਦਾ, ਕਿਹੜੇ ਦੀ ਮਾਂ ਇਹਦੀ, ਤੇ ਬਾਕੀ ਵੀਡੀਓ ਨਾਲ ਜੁੜੇ ਰਹੋ, ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਜਿਵੇਂ ਆਪਣੇ ਚੈਨਲ ਤੇ ਤੁਹਾਨੂੰ ਪਤਾ ਹੀ ਰੋਜ਼ ਨਵੇਂ ਜਾਨਵਰ ਦੀ ਵੀਡੀਓ ਹੁੰਦੀ ਆ, ਤੇ ਅੱਜ ਉੱਦਾਂ ਹੀ ਤੁਹਾਡੇ ਪਿਆਰ ਨੂੰ ਬਰਕਰਾਰ ਰੱਖਦੇ ਹੋਏ ਇੱਕ ਹੋਰ ਵਛੇਰੇ ਦੀ ਵੀਡੀਓ ਲਿਆਏ ਆ। ਮਾਰਵਾੜੀ ਵਛੇਰਾ, ਚੰਗਾ ਖਾਨਦਾਨ ਆ, ਮਾਂ ਪਿਓ ਵਾਲੇ ਪਾਸੇ ਦੋਨਾਂ ਹੀ ਕਨਫਰਮ ਆ ਜਿਹੜਾ ਖਾਨਦਾਨ ਆ। ਚੰਗਾ ਕੱਦ ਕਰੂ ਬੱਚਾ, ਬਰੀਕੀ ਬਰੂਕੀ ਬਹੁਤ ਜ਼ਿਆਦਾ ਚੰਗੀ ਆ, ਸੁਹੱਪਣ ਫੁੱਲ ਆ, ਸੁਨੱਖਾ ਪੂਰਾ। ਉਹ ਜਿਹੜੇ ਭਰਾ ਕੋਈ ਆਪਦੇ ਘਰੇ ਘੋੜਾ ਰੱਖਣ ਵਾਸਤੇ ਵਛੇਰਾ ਆਪਦੇ ਹੱਥੀਂ ਤਿਆਰ ਕਰਨਾ ਚਾਹੁੰਦੇ ਚਾਹਵਾਨ ਹੋਣ ਜਾਂ ਪਾਲਣਾ ਚਾਹੁੰਦੇ ਆ ਵਛੇਰਾ ਆਪਦੇ ਹੱਥੀਂ, ਤਾਂ ਉਹ ਇੱਕ ਵਾਰ ਆਹ ਵਛੇਰਾ ਜ਼ਰੂਰ ਦੇਖਣ। ਜਿੱਥੋਂ ਤੱਕ ਮੈਨੂੰ ਉਮੀਦ ਆ ਤੁਹਾਡੇ ਦਿਲ 'ਚ ਬੈਠੂ ਵਛੇਰਾ, ਤੁਹਾਨੂੰ ਪਸੰਦ ਆ ਹੀ ਜਾਣਾ। ਤੇ ਬਾਕੀ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿੰਦੇ ਆ। ਚੈਨਲ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ, ਦਿੰਦੇ ਹਾਂ ਤੁਹਾਨੂੰ ਵਛੇਰਾ। ਦੋਸਤੋ, ਆਹ ਵਛੇਰਾ ਸ਼ਾਇਦ ਤੁਸੀਂ ਜਾਣਦੇ ਹੋ, ਕਾਫੀ ਵਾਰ ਆਪਾਂ ਆਪਣੇ ਪੇਜ ਤੇ ਆਪਣੇ ਚੈਨਲ ਤੇ ਦਿਖਾਇਆ, ਸ਼ਕਤੀ ਦੇਵ। ਹਾਂਜੀ, ਇਸ ਦਾ ਨਾਂ ਸ਼ਕਤੀ ਦੇਵ ਆ ਤੇ ਉਮਰ ਦੋਸਤੋ ਇਹਦੀ 6.5 ਮਹੀਨਿਆਂ ਦੇ ਆਸ-ਪਾਸ ਹੋ ਗਿਆ ਏ। ਤੇ ਲਾਈਨ ਬਾਰੇ ਜਿਵੇਂ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਤਾ ਸੀ ਨਾ ਵੀ ਇਹ ਦੇਵਲੀ ਲਾਈਨ ਚੋਂ ਆ ਬੱਚਾ, ਦੇਵਲੀ ਲਾਈਨ ਚੋਂ ਵੀ ਆਪਾਂ ਨੂੰ ਕਨਫਰਮ ਆ ਜਿਹੜਾ ਇਹਦੇ ਪਿਓ ਦਾ DNA ਹੋਇਆ ਹੋਇਆ। ਆਪਣਾ ਦੇਵਲੀ ਲਾਈਨ ਚੋਂ ਮਜ਼ਬੂਤੀ ਦਾ ਥੰਮ ਮੰਨਿਆ ਜਾਂਦਾ ਪ੍ਰਭਾਤ। ਪ੍ਰਭਾਤ ਦਾ ਮੇਰੇ ਹਿਸਾਬ ਨਾਲ ਜਿਹਨੇ ਕਦੇ ਘੋੜੇ ਵੀ ਨਹੀਂ ਰੱਖੇ ਹੋਏ ਤਾਂ ਉਹਨੇ ਵੀ ਪ੍ਰਭਾਤ ਨੂੰ ਜਾਣਦਾ, ਕਿਉਂ ਪ੍ਰਭਾਤ ਦੀ ਜਿਹੜੀ ਮਜ਼ਬੂਤੀ ਆ ਬਹੁਤ ਆ, ਵੱਡੇ ਵੱਡੇ ਘੋੜੇ ਉਹਨੇ ਪੈਦਾ ਕੀਤੇ ਆ ਤੇ ਸੁੰਬ ਸੁੰਬ ਦੀ ਮਜ਼ਬੂਤੀ ਆ। ਉਹਨਾਂ ਵਿੱਚੋਂ ਇੱਕ ਘੋੜਾ ਉਹਨੇ ਪੈਦਾ ਕੀਤਾ ਜੀ ਸੁਪ੍ਰਭਾਤ, ਬਹੁਤ ਚੰਗਾ ਘੋੜਾ ਉਹ ਵੀ ਹੋਇਆ। ਤੇ ਅਗਾਂਹ ਉਸ ਦਾ ਬੱਚਾ ਹੋਇਆ ਜੋਧਾ, ਆਪਣੇ ਪੰਜਾਬ 'ਚ ਬਰਨਾਲੇ ਦੇ ਨੇੜੇ ਧਨੌਲੇ ਬਾਈ ਦੁੱਲੇ ਕੋਲ ਖੜਾ, ਬਹੁਤ ਭਰਾਵਾਂ ਨੇ ਦੇਖਿਆ ਉਹ, ਦੋ ਦੰਦ ਆ ਮੇਰੇ ਹਿਸਾਬ ਨਾਲ ਹਜੇ, ਤੇ ਕੱਦ ਕੁੱਦ ਵੀ ਚੰਗਾ ਘੋੜੇ ਦਾ। ਉਹਦਾ ਡਾਇਰੈਕਟ ਬੱਚਾ ਜੀ ਜੋਧੇ ਦਾ। ਤੇ ਮਾਂ ਵਾਲੇ ਪਾਸੋਂ ਦੋਸਤੋ ਇਹਦੀ ਜਿਹੜੀ ਮਾਂ ਨੀਲੀ ਮਾਂ ਮੱਝੂਕੇ ਲਾਈਨ ਦੀ, ਤੇ 63 ਇੰਚ ਉਸਦੀ ਹਾਈਟ ਆ। ਮਾਂ ਵੀ ਆਪਾਂ ਦੇਖੀ, ਜੇ ਕਿਸੇ ਭਰਾ ਨੇ ਦੇਖਣੀ ਹੋਵੇ ਆਪਾਂ ਮਾਂ ਵੀ ਦਿਖਾ ਸਕਦੇ ਹਾਂ। ਤੇ ਬੱਚੇ 'ਚ ਆਪਦੇ 'ਚ ਵੀ ਦੋਨਾਂ ਮੰਨ ਲਓ ਮੱਝੂਕੇ ਲਾਈਨ ਵਾਲੀ ਮਜ਼ਬੂਤੀ, ਬਾਕੀ ਦੇਵਲੀ ਲਾਈਨ 'ਚ ਵੀ ਮਜ਼ਬੂਤੀ ਬਹੁਤ ਆ। ਤੇ ਜੋਧੇ ਵਾਲੇ ਪਾਸਿਓਂ ਜੀ ਸੁਹੱਪਣ ਪੂਰਾ ਆਇਆ ਹੋਇਆ ਬੱਚੇ ਦਾ। ਤੁਸੀਂ ਕੰਨ ਦੇਖਣਾ ਹੋਵੇ ਤਾਂ ਨੇੜੇ ਆ ਕੇ ਨਾ ਤੁਹਾਨੂੰ ਪਤਾ ਚੱਲੂ। ਵੀਡੀਓ 'ਚ ਇੰਨਾ ਸ਼ੋਅ ਨਹੀਂ ਕਰਦਾ, ਕਿਉਂ ਹਜੇ ਛੋਟੀ ਉਮਰ ਦਾ ਬੱਚਾ ਜੀ, ਆਪਦੇ ਆਪ ਨੂੰ ਦਿਖਾਉਣਾ ਹੀ ਨਹੀਂ ਆਉਂਦਾ। ਅੱਧੀ ਅੱਧੀ ਕੁੰਡੀ ਮੁੜਦੀ ਹੈ ਬੱਚੇ ਦੇ ਕੰਨਾਂ ਦੀ। ਤੇ ਦੂਜਾ ਸਾਰਾ ਬਲੈਕ ਆ, ਪਿੰਡੇ ਤੇ ਕੋਈ ਹੋਰ ਚਿੱਟਾ ਨਹੀਂ, ਕੋਈ ਪੈਰ ਚਿੱਟਾ ਨਹੀਂ, ਸਿਰਫ ਆ ਮੱਥੇ ਤੇ ਜਿਹੜਾ ਚਿੱਟਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ, ਮੱਥਾ ਚਿੱਟਾ ਇਹਦਾ। ਕੰਨ ਕੁੰਨ ਚੰਗਾ ਮਜ਼ਬੂਤ ਆ ਬੱਚਾ। ਬਾਕੀ ਹਜੇ ਉਮਰ ਸ਼ੁਰੂ ਹੀ ਹੋਈ ਆ, ਆਪਾਂ ਜਿਹਨੇ ਆਪਦੇ ਘਰੇ ਹੱਥੀਂ ਤਿਆਰ ਕਰਨਾ ਤੇ ਉਹ ਜਿੱਦਾਂ ਚਾਹੇ ਉੱਦਾਂ ਇਹਨੂੰ ਤਿਆਰ ਕਰ ਸਕਦਾ, ਜਿੱਦਾਂ ਚਾਹੇ ਉੱਦਾਂ ਜਿਹੜੇ ਰਾਹ ਪਾਉਣਾ ਉੱਦਾਂ ਪਾ ਸਕਦਾ। ਤੇ ਮੇਨ ਗੱਲ ਆ ਜਿਹੜੀ ਜ਼ਿਆਦਾਤਰ ਭਰਾ ਆਪਣੇ ਫੋਨ ਲਾ ਕੇ ਜਿਹੜੀ ਚੀਜ਼ ਸਭ ਤੋਂ ਪਹਿਲਾ ਸਵਾਲ ਹੁੰਦਾ, ਬਾਈ ਬਾਲ ਭੌਰੀਆਂ ਦਾ ਸਾਫ਼ ਆ, ਤਾਂ ਮੈਂ ਦੱਸਣਾ ਚਾਹੂੰ ਸਾਰੇ ਭਰਾਵਾਂ ਨੂੰ ਵੀ ਜਿੰਨੇ ਆਪਣੇ ਫਾਰਮ ਤੇ ਜਾਨਵਰ ਹੁੰਦੇ ਆ, ਸਾਰੇ ਹੀ ਬਾਲ ਭੌਰੀਆਂ ਦੇ ਸਾਫ਼ ਹੁੰਦੇ। ਤੇ ਬਾਲ ਭੌਰੀਆਂ ਦਾ ਸਾਫ਼ ਆ, ਹੱਥਾਂ ਪੈਰਾਂ ਦਾ ਸਾਫ਼ ਆ, ਕੋਈ ਕਿਸੇ ਤਰ੍ਹਾਂ ਦਾ ਬੱਚੇ ਦਾ ਫਾਲਟ ਨਹੀਂ। ਤੇ ਦੂਜੀ ਗੱਲ ਰੇਟ ਜਾਇਜ਼ ਆ, ਜਾਇਜ਼ ਰੇਟ ਦਾ ਵਛੇਰਾ। ਸੋ ਜੇ ਕਿਸੇ ਭਰਾ ਦੇ ਆ ਵਛੇਰਾ ਚੱਲਦਾ ਹੋਇਆ, ਬਰੀਕੀ ਵਾਲਾ ਵਛੇਰਾ, ਘੋੜਾ ਬਣਾਉਣ ਲਈ, ਸਵਾਰੀ ਲਈ ਚੰਗੇ ਖਾਨਦਾਨ ਦਾ ਗਾਰੰਟੀ ਵਾਲਾ ਬੱਚਾ ਚਾਹੀਦਾ, ਤਾਂ ਉਹ ਇੱਕ ਵਾਰ ਆਹ ਵਛੇਰਾ ਜ਼ਰੂਰ ਦੇਖ ਕੇ ਜਾਣ। ਆਪਣਾ ਫਾਰਮ ਦਾ ਤੁਹਾਨੂੰ ਐਡਰੈਸ ਵੀ ਪਤਾ। ਤੇ ਸਿਰਫ ਆਪਣੇ ਕੋਲੇ ਵਛੇਰਾ ਨਹੀਂ, ਫਾਰਮ ਤੇ ਜਾਨਵਰ ਸਾਰੇ ਤਰ੍ਹਾਂ ਦੇ ਖੜ੍ਹੇ ਆ, ਜਿਵੇਂ ਕਿ ਮਾਰਵਾੜੀ ਵਛੇਰੇ, ਮਾਰਵਾੜੀ ਵਛੇਰੀਆਂ ਛੋਟੀਆਂ, ਘੋੜੀਆਂ ਮਾਰਵਾੜੀ ਤੇ ਚੰਬੀਆਂ ਵਛੇਰੀਆਂ, ਘੋੜੀਆਂ, ਖਾਲੀ, ਗੱਭਣ, ਸਾਰੇ ਤਰ੍ਹਾਂ ਦਾ ਤਕਰੀਬਨ ਆਪਣੇ ਕੋਲ ਮਾਲ ਮਿਲ ਜਾਂਦਾ। ਤੇ ਜੇਕਰ ਕਿਸੇ ਨੂੰ ਮੱਝੂਕੇ ਲਾਈਨ ਦਾ ਵੀ ਜਾਨਵਰ ਚਾਹੀਦਾ ਹੋਵੇ ਤਾਂ ਨੀਲੀ ਘੋੜੀ 4 ਕੁ ਸਾਲ ਦੀ ਆਈ ਹੋਈ ਬਹੁਤ ਚੰਗੀ ਆਪਣੇ ਫਾਰਮ ਤੇ ਆਈ ਹੋਈ। ਸੋ ਦੋਸਤੋ, ਸਾਰੇ ਤਰ੍ਹਾਂ ਦੇ ਜਾਨਵਰ ਆਪਣੇ ਫਾਰਮ ਤੇ ਖੜ੍ਹੇ ਆ ਤੇ ਤਕਰੀਬਨ ਜਾਨਵਰ ਆਪਣੇ ਫਾਰਮ ਤੇ ਅਦਲਾ ਬਦਲੀ ਹੁੰਦੇ ਹੀ ਰਹਿੰਦੇ ਆ, ਨਵੇਂ ਪੁਰਾਣੇ ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਜੀ। ਸੋ ਜਿੱਦਾਂ ਦਾ ਤੁਹਾਨੂੰ ਜਾਨਵਰ ਚਾਹੀਦਾ ਹੋਇਆ, ਜਿੱਦਾਂ ਦੇ ਰੇਟ ਦਾ ਚਾਹੀਦਾ ਹੋਇਆ, ਹਜ਼ਾਰਾਂ 'ਚ, ਲੱਖਾਂ 'ਚ ਸਾਰੇ ਤਰ੍ਹਾਂ ਦੇ ਆਪਣੇ ਫਾਰਮ ਤੇ ਮਿਲ ਜਾਂਦੇ। ਛੋਟੇ ਨਕੰਦ, ਦੋ ਦੰਦ, ਵੱਡੀਆਂ ਘੋੜੀਆਂ, ਵਛੇਰੀਆਂ, ਸਾਰੇ ਤਰ੍ਹਾਂ ਦਾ ਜਾਨਵਰ ਮਿਲ ਜਾਂਦਾ। ਕਈ ਵਾਰ ਤੁਹਾਡੀ ਜਿੱਦਾਂ ਦੀ ਫਰਮਾਇਸ਼ ਹੋਵੇ ਉੱਦਾਂ ਜਾਨਵਰ ਨਾ ਵੀ ਖੜ੍ਹਾ ਹੋਵੇ ਤਾਂ ਤੁਸੀਂ ਆਪਦੀ ਡਿਮਾਂਡ ਵਧਾ ਸਕਦੇ ਆ, ਆਪਾਂ ਇੱਕ ਦੋ ਦਿਨਾਂ 'ਚ ਤੁਹਾਨੂੰ ਉਪਲਬਧ ਵੀ ਕਰ ਸਕਦੇ ਹਾਂ। ਸੋ ਦੋਸਤੋ, ਇੱਕ ਵਾਰ ਵਛੇਰੇ ਦੀ ਮੈਂ ਫੇਰ ਮੋਟੀ ਮੋਟੀ ਡਿਟੇਲ ਦੇ ਦਿੰਦਾ ਜੀ। ਦੇਵਲੀ ਲਾਈਨ ਤੇ ਮੱਝੂਕੇ ਖਾਨਦਾਨ ਦਾ ਸੁਮੇਲ ਆ ਬੱਚਾ। 6.5-7 ਮਹੀਨੇ ਬੱਚੇ ਦੀ ਉਮਰ ਆ, ਬਾਲ ਭੌਰੀਆਂ ਵੱਲੋਂ ਸਾਫ਼ ਆ, ਮੱਥੇ ਤੇ ਚਿੱਟਾ ਤੇ ਬਾਕੀ ਸਾਰਾ ਸਾਫ਼। ਤੇ ਸਾਰਾ ਇੱਕ ਵਾਰ ਮੈਂ ਤੁਹਾਨੂੰ ਦਿਖਾਤਾ। ਬਾਕੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਤੁਸੀਂ ਫਾਰਮ ਤੇ ਆ ਕੇ ਆਪਦੇ ਅੱਖਾਂ ਰਾਹੀਂ ਆਪਦੀ ਤਸੱਲੀ ਕਰ ਸਕਦੇ ਆ। ਤੇ ਬਾਕੀ ਦੋਸਤੋ, ਨੰਬਰ ਕਰ ਲਿਓ ਨੋਟ: 98722 98960, 98555 99017। ਇਹ ਦੋ ਆਪਣੇ ਦੋਸਤੋ ਨੰਬਰ ਆ। ਇਹ 'ਤੇ ਜੇ ਕੋਈ ਮੇਰੇ ਤੋਂ ਡਿਟੇਲ ਦੱਸਣ ਵਾਲੀ ਰਹਿੰਦੀ ਹੋਈ ਤਾਂ ਤੁਸੀਂ ਪਤਾ ਲੈ ਸਕਦੇ ਹੋ। ਬਾਕੀ ਤਕਰੀਬਨ ਆਪਾਂ ਡਿਟੇਲ ਸਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇ ਦਿੱਤੀ। ਤੇ ਕਮੈਂਟਾਂ ਜ਼ਰੂਰ ਦੱਸਿਓ ਕਿਵੇਂ ਲੱਗਿਆ ਬੱਚਾ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।